ਨਮੋ ਬ੍ਰਹਮਾਇ ਪਹਿਲਾਂ ਤਾਂ ਸਾਰੀ ਆਈ ਹੋਈ ਸੰਗਤ ਦਾ ਤੇ ਜਿੰਨੇ ਵੀ ਮੀਡੀਆ ਦੇ ਮੇਰੇ ਵੀਰ ਆਏ ਮੈਂ ਉਹਨਾਂ ਦਾ ਬੜਾ ਹੀ ਵੈਲਕਮ ਕਰਦਾ ਅੱਜ ਬ੍ਰਹਮਾ ਜੀ ਦੇ ਦਰਬਾਰ ਤੇ ਅੱਜ ਬ੍ਰਹਮਾ ਜੀ ਦਾ ਦਰਬਾਰ ਬਹੁਤ ਹੀ ਸੁੰਦਰ ਦਰਬਾਰ ਸਜਿਆ ਰਾਏਕੋਟ ਦੇ ਵਿੱਚ ਪੰਜਾਬ ਲੁਧਿਆਣਾ ਦੇ ਨਾਲ ਰਾਏਕੋਟ ਜਿੱਥੇ ਬ੍ਰਹਮਾ ਜੀ ਦੀ ਬਹੁਤ ਵੱਡੀ ਤੇ ਬਾਤ ਹੀ ਸ਼ਾਨਦਾਰ ਜੌਂਕੀ ਮਾਰਾਇਨੇ ਕਰਾਈ ਔਰ ਵਿੱਕੀ ਡਾਲਰ ਜੀ ਦੇ ਨਾਮ ਤੋਂ ਮਸ਼ਹੂਰ ਵਿਸ਼ਾਲ ਸ਼ਰਮਾ ਜੀ ਬ੍ਰਾਹਮਣ ਪਰਿਵਾਰ ਔਰ ਬਹੁਤ ਉੱਚ ਵਿਚਾਰਾਂ ਵਾਲਾ ਪਰਿਵਾਰ ਤੇ ਜਿਹੜਾ ਕਿ ਹਮੇਸ਼ਾ ਹੀ ਬ੍ਰਾਹਮਣ ਸਮਾਜ ਦੁਨੀਆ ਦਾ ਉਧਾਰ ਕਰਦਾ ਆ ਅੱਜ ਪੂਰੇ ਇਲਾਕੇ ਦੇ ਉਧਾਰ ਵਾਸਤੇ ਦੇਵੀ ਦੇਵਤਿਆਂ ਨੂੰ ਸਨਾਤਨ ਪੰਚਦੇਵ ਜਿਹੜੇ ਸਾਡੇ ਹੈਗੇ ਆ ਉਹਨਾਂ ਦੀ ਕਿਰਪਾ ਦੇ ਨਾਲ ਤੇ ਬ੍ਰਹਮਾ ਜੀ ਦੀ ਕਿਰਪਾ ਦੇ ਨਾਲ ਇਹ ਜਿਹੜੀ ਚੌਂਕੀ ਦਾ ਦਰਵਾਰ ਸਜਿਆ ਮੈਂ ਕਹਿੰਦਾ ਬਹੁਤ ਹੀ ਸਭਾਗਯਸ਼ਾਲੀ ਪਰਿਵਾਰ ਆ ਜਿਨ੍ਹਾਂ ਦੇ ਘਰ ਦੇ ਵਿੱਚ ਇੰਨੀ ਸੁੰਦਰ ਬ੍ਰਹਮਾ ਜੀ ਤੇ ਪੰਚਦੇਵਾਂ ਦੀ ਸਨਾਤਨ ਦੇਵੀ ਦੇਵਤਿਆਂ ਦੀ ਇਹ ਚੌਂਕੀ ਜਿਹੜੀ ਆ ਹੋ ਰਹੀ ਆ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਨਾਤਨ ਦੇ ਵਿੱਚ ਜਿੰਨਾ ਵੀ ਥੋੜਾ ਜਿਹਾ ਸਨਾਤਨ ਦੇ ਵਿੱਚ ਜਿੰਨਾ ਵੀ ਅਸੀਂ ਪਰਮੇਸ਼ਵਰ ਦਾ ਪ੍ਰਚਾਰ ਕਰੀਏ ਥੋੜਾ ਕਿਉਂਕਿ ਅੱਜ ਸਮਾਂ ਆ ਸਨਾਤਨ ਧਰਮ ਦੇ ਵਿੱਚ ਲੋਕਾਂ ਨੂੰ ਜੋੜਨ ਦਾ ਔਰ ਜਿਹੜੇ ਕੀ ਸਾਡੇ ਜਿੱਦਾ ਪੰਜਾਬ ਦੇ ਵਿੱਚ ਜਿਹੜੇ ਯੰਗਸਟਰ ਨੇ ਉਹ ਜਿੱਦਾ ਨਸ਼ਿਆਵਲ ਜਾ ਰਹੇ ਆ ਜੇ ਅਸੀਂ ਉਹਨਾਂ ਨੂੰ ਪਰਮਾਤਮਾ ਦੇ ਨਾਲ ਪਰਮੇਸ਼ਵਰ ਦੇ ਨਾਲ ਜੋੜਾਂਗੇ ਤੇ ਸਾਡਾ ਪੰਜਾਬ ਬਹੁਤ ਖੁਸ਼ਹਾਲ ਹੋਵੇਗਾ ਔਰ ਮੈਂ ਇਹੀ ਆਸ਼ਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀ ਬਹੁਤ ਵੱਧ ਚੜ੍ਹ ਕੇ ਪਰਮੇਸ਼ਰ ਦੀਆਂ ਚੌਂਕੀਆਂ ਇਸੇ ਤਰ੍ਹਾਂ ਸਨਾਤਨ ਧਰਮ ਦੀਆਂ ਜਿਹੜੇ ਦਰਵਾਰ ਆ ਸਜਦੇ ਰਹਿਣਗੇ ਔਰ ਦਾਸ ਨੂੰ ਮੌਕਾ ਮਿਲੇਗਾ ਤੇ ਅੱਗੇ-ਅੱਗੇ ਹੋਰ ਪਰਮੇਸ਼ਰ ਦੀ ਜਿਹੜਾ ਏ ਮੈਨੂੰ ਡਿਊਟੀ ਮਿਲੀ ਆ ਬ੍ਰਹਮਾ ਜੀ ਦੇ ਚਰਣਾ ਦੀ ਉਹ ਮੈਂ ਹੋਰ ਵੱਧ ਚੜ੍ਹ ਕੇ ਜਿਹੜਾ ਆ ਕਿ ਇਹਨੂੰ ਨਭਾਵਾਂਗਾ ਔਰ ਐਸੇ ਪਰਿਵਾਰ ਦੇਖੋ ਜੋ ਅੱਜ ਬਹੁਤ ਸਮੇਂ ਤੋਂ ਜਿਹੜੀ ਭਗਤੀ ਵਿਲਪਤ ਹੋ ਗਈ ਸੀ ਕਲਯੁਗ ਦੇ ਵਿੱਚ ਔਰ ਅੱਜ ਬ੍ਰਾਹਮਣ ਸਮਾਜ ਦੇ ਇਸ ਪਰਿਵਾਰ ਨੇ ਬੀੜਾ ਚੱਕਿਆ ਕਿ ਬ੍ਰਹਮਾ ਜੀ ਦੇ ਪ੍ਰਚਾਰ ਲਈ ਸਨਾਤਨ ਦੇਵਤਾ ਦੇ ਪ੍ਰਚਾਰ ਲਈ ਉਹ ਅੱਗੇ ਆਏ ਨੇ ਤੇ ਉਹਨਾਂ ਨੇ ਬਹੁਤ ਸੁੰਦਰ ਚੌਂਕੀ ਆਪਣੇ ਘਰ ਕਰਾਈ ਆ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਅਕਸ਼ਮ ਜੀ ਅੱਜ ਜੀ ਬਿਲਕੁਲ ਅੱਜ ਜੀ ਜੀ ਧਿਕਸ਼ਾ ਅੱਜ ਸਮਾਰੋਹੀ ਹੈ ਜਿਹੜੇ ਜਿਹੜੇ ਭਗਤਾਂ ਨੇ ਅੱਜ ਬ੍ਰਹਮਾ ਜੀ ਦੇ ਦਰਬਾਰ ਦੇ ਵਿੱਚ ਧਿਕਸ਼ਾ ਲੈਣੀ ਹੋਗੀ ਉਹਨਾਂ ਨੂੰ ਗੁਰੂ ਧਿਕਸ਼ਾ ਵੀ ਦਿੱਤੀ ਜਾਏਗੀ ਲੇਕਿਨ ਸਭ ਤੋਂ ਜਿਹੜੀ ਕੀਮਤੀ ਗੱਲ ਇਹ ਹੈ ਕਿ ਜਦੋਂ ਵੀ ਕਿਸੇ ਵੀ ਦੇਵੀ ਦੇਵਤੇ ਦੀ ਜਾਂ ਸਾਰੇ ਦੇਵਾਂ ਨੂੰ ਨਾਲ ਲੈ ਕੇ ਅਸੀਂ ਸਨਾਤਨ ਧਰਮ ਦਾ ਕੋਈ ਵੀ ਪ੍ਰਚਾਰ ਕਰਦੇ ਹਾਂ ਉਹਦੇ ਵਿੱਚ ਸਿਰਫ ਉਸ ਘਰ ਦਾ ਹੀ ਬੈਨੀਫਿਟ ਨਹੀਂ ਹੁੰਦਾ ਆਲੇ ਦੁਆਲੇ ਦੇ ਜਿੰਨੇ ਵੀ ਘਰ ਆ ਉਹ ਵੀ ਪਰਮੇਸ਼ਵਰ ਦੀ ਉਸ ਰੰਗ ਦੇ ਵਿੱਚ ਰੰਗੇ ਜਾਂਦੇ ਆ ਔਰ ਉੱਥੇ ਆਉਣ ਵਾਲਾ ਸਮਾਂ ਜਿਹੜਾ ਬਹੁਤ ਅੱਛਾ ਹੁੰਦਾ ਜੀ ਤੇ ਲੋਕਾਂ ਨੂੰ ਕੀ ਮੈਸੇਜ ਦੇਣਾਗੇ ਕਿਤੇ ਨਾ ਕਿਤੇ ਅਜੇ ਤੱਕ ਪੂਰੀ ਤਰ੍ਹਾਂ ਜਾਗਰੂਕ ਨਹੀਂ ਹਨ ਦੇਖੋ ਦੇਖੋ 2024 ਦੇ ਵਿੱਚ ਦਾਸਨੂ ਪਰਮੇਸ਼ਵਰ ਨੇ ਹੁਕਮ ਲਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਹਮਾ ਜੀ ਦੀਆਂ ਬਹੁਤ ਵੱਡੀਆਂ ਵੱਡੀਆਂ ਚੌਂਕੀਆਂ ਔਰ ਵੱਡੇ ਵੱਡੇ ਯੱਗ ਇਸ ਤਰਤੀ ਤੇ ਕਰਾਇਆ ਜਾਏਗੇ 2024 ਦੇ ਵਿੱਚ ਅਸੀਂ 272 ਘੰਟਿਆਂ ਦਾ ਇੱਕ ਅਖੰਡ ਮਹਾਯੱਗ ਕਰਾਇਆ ਫਿਰ 2025 ਦੇ ਵਿੱਚ ਹੁਣ ਅਸੀਂ 101 ਘੰਟਿਆਂ ਦਾ ਅਖੰਡ ਮਹਾਯੱਗ ਕਰਾਇਆ ਜਦੇ ਵਿੱਚ ਪੂਰੇ ਦੇਸ਼ ਦੁਨੀਆ ਤੋਂ ਸਾਧੂ ਮੰਤ ਹਰ ਤਰ੍ਹਾਂ ਦੇ ਵਪਾਰੀ ਦੇ ਲੋਕ ਪਹੁੰਚਦੇ ਨੇ ਹੁਣ ਪਰਮੇਸ਼ਰ ਦਾ ਉਹ ਜਿਹੜੀ ਮੈਨੂੰ ਹੁਕਮ ਹੋਇਆ ਸੀ 2024 ਦੇ ਵਿੱਚ ਉਹ ਹੁਣ ਪੂਰਨ ਹੁੰਦਾ ਕਿਤੇ ਨਾ ਕਿਤੇ ਦਿਖ ਰਿਹਾ ਕਿ ਇੰਨੀ ਵੱਡੇ ਲੈਵਲ ਤੇ ਚੌਂਕੀਆਂ ਜਿਹੜੀਆਂ ਪਰਮੇਸ਼ਵਰ ਦੀਆਂ ਘਰ-ਘਰ ਦੇ ਵਿੱਚ ਹੋ ਰਹੀਆਂ ਮੈਂ ਕਹਿੰਦਾ ਕਿ ਇਹ ਮੇਰਾ ਵੀ ਸੌਭਾਗ ਹੈ ਐਜ਼ ਅ ਭਗਤ ਤੇ ਜਿਹੜੇ ਭਗਤ ਆ ਆਪਣੇ ਆਪਣੇ ਘਰਾਂ ਦੇ ਵਿੱਚ ਪਰਮੇਸ਼ਵਰ ਦੇ ਦਰਵਾਜ਼ਾ ਸਜਾ ਰਹੇ ਬ੍ਰਹਮਾ ਜੀ ਦੇ ਉਹਨਾਂ ਦਾ ਵੀ ਬਹੁਤ ਵੱਡਾ ਸੌਭਾਗ ਹੈ ਜੀ ਇਹ ਕਿਸੇ ਨੇ ਧਿਕਸ਼ਾ ਲੈਣੀ ਹੋਵੇ ਤੁਹਾਡਾ ਕਿਸ ਤਰ੍ਹਾਂ ਕੰਡਕਟ ਦੇਖਿਏ ਕੀ ਹੈਗਾ ਜੇ ਤੁਸੀਂ ਪਰਮੇਸ਼ਵਰ ਦੇ ਨਾਲ ਜੁੜਨਾ ਚਾਹੁੰਦੇ ਹੋ ਸਾਡਾ ਮੈਸੇਜ ਹੀ ਇਹ ਹੈ ਕਿ ਹਰ ਹਰ ਬ੍ਰਹਮਾ ਘਰ-ਘਰ ਬ੍ਰਹਮਾ ਤੁਸੀਂ ਜੇ ਤੁਸੀਂ ਕਿਸੇ ਵਾਸਤੂ ਅੱਜ ਕੱਲ ਵਾਸਤੂ ਦਾ ਬੜਾ ਪ੍ਰਭਾਵ ਹੈਗਾ ਜੇ ਤੁਸੀਂ ਕਿਸੇ ਵਾਸਤੂ ਵਾਲੇ ਨੂੰ ਪੁੱਛੋ ਤੇ ਉਹ ਤੁਹਾਨੂੰ ਦੱਸੇਗਾ ਕਿ ਘਰ ਦਾ ਜਿਹੜਾ ਮਿਡਲ ਸਥਾਨ ਹੁੰਦਾ ਉਹ ਬ੍ਰਹਮ ਸਥਾਨ ਹੁੰਦਾ ਆ ਉਥੋਂ ਹੀ ਸਾਰੀ એનર્ਜੀ ਜਿਹੜੀ ਆ ਉਹ ਰੋਟੇਟ ਹੁੰਦੀ ਆ ਸੋ ਬ੍ਰਹਮਾ ਜੀ ਨੂੰ ਅਸੀਂ ਨਾ ਤਾਂ ਕਦੀ ਛੱਡਿਆ ਸੀ ਨਾ ਤਾਂ ਕਦੀ ਛੱਡ ਸਕਦੇ ਆ ਸਾਡੇ ਪਰਮੇਸ਼ਰ ਨੇ ਬ੍ਰਹਮਾ ਜੀ ਬ੍ਰਹਮਾ ਵਿਸ਼ਨੂ ਮਹੇਸ਼ ਜਦੋਂ ਤੱਕ ਅਸੀਂ ਬ੍ਰਹਮਾ ਜੀ ਜਿਹੜੇ ਸ੍ਰਿਸ਼ਟੀ ਕਰਤਾ ਨੇ ਜਦੋਂ ਤੱਕ ਉਹਨਾਂ ਨੂੰ ਲੈ ਕੇ ਨਹੀਂ ਚੱਲਾਂਗੇ ਉਦੋਂ ਤੱਕ ਸਾਡਾ ਜਿਹੜਾ ਜੀਵਨ ਆ ਉਹ ਸਾਰਥਕ ਨਹੀਂ ਹੋ ਸਕਦਾ ਪਰਮੇਸ਼ਰ ਨੇ ਕਿਰਪਾ ਕੀਤੀ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕ ਜਾਗਰੂਕ ਹੋਣਗੇ ਹੋਰ ਨਾਲ ਪਰਮੇਸ਼ਰ ਦੇ ਜੁੜਨਗੇ ਤੇ ਕਿਰਪਾ ਜਿਹੜੀ ਆ ਉਹ ਲੋਕਾਂ ਦੇ ਉੱਤੇ ਹੋਰ ਜ਼ਿਆਦਾ ਹੋਏਗੀ ਨਮੋ ਬ੍ਰਹਮਾ ਹੈ ਬੋਲੇ ਜੀ ਹਾਂ ਜੀ ਸਰ ਪਹਿਲੇ ਸ਼ੁਭਨਾਮ ਮੇਰਾ ਨਾਮ ਮਹਾਂਤ ਰਾਜਪਾਲ ਦਾਸ ਜੀ ਅੱਜ ਬਹੁਤ ਭਾਗਾ ਭਰਿਆ ਦੇਣਾ ਸਾਡੇ ਵਿੱਕੀ ਜੀ ਡਾਲਰ ਜੋ ਕਿ ਸਾਡੇ ਪ੍ਰੋਤ ਵੀ ਨੇ ਇਨਾਂ ਦੀ ਕਿਰਪਾ ਦੇ ਨਾਲ ਅੱਜ ਅਸ਼ੀਸ਼ ਜੀ ਜੋ ਕਿ ਰਾਏਕੋਟ ਦੇ ਵਿੱਚ ਬ੍ਰਹਮਾ ਜੀ ਦੀ ਪਹਿਲੀ ਚੌਂਕੀ ਹੋਣ ਜਾ ਰਹੀ ਹੈ ਜੀ ਹੋ ਰਹੀ ਆ ਬਹੁਤ ਨਿਹਾਲ ਕਰ ਰਹੇ ਨੇ ਰਾਏਕੋਟ ਨੂੰ ਅਸੀਂ ਇਹਨਾਂ ਦਾ ਤਹਿਦ ਨੋ ਬਹੁਤ ਬਹੁਤ ਧੰਨਵਾਦੀ ਕਰਦੇ ਆ ਸਾਡੇ ਵਿੱਕੀ ਜੀ ਡਾਲਰ ਜਿਨ੍ਹਾਂ ਨੇ ਕਿ ਸਾਰੇ ਰਾਏਕੋਟ ਨਿਵਾਸੀਆਂ ਨੂੰ ਕਹਿੰਦੇ ਹੁੰਦੇ ਆ ਗੁਰੂ ਦੀ ਜੋਤ ਜਿੱਥੇ ਜਗ ਜਵੇ ਉਹ ਘਰ ਪਵਿੱਤਰ ਹੋ ਜਾਂਦਾ ਪਰ ਉਹ ਘਰ ਹੀ ਨਹੀਂ ਉਹ ਸਾਰਾ ਸਥਾਨ ਹੀ ਪਵਿੱਤਰ ਹੋ ਜਾਂਦਾ ਇਹ ਜੇ ਗੁਰੂਆਂ ਦੇ ਇਹਨਾਂ ਨੇ ਚਰਨ ਪਵਾਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਕੋਟਣ ਕੋਟਣ ਧੰਨਵਾਦ ਕਰਦੇ ਆ Okay. okay.